ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਪੰਜ ਛੇ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਅਖੀਰ ਮਾਰਚ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹੇਗਾ, ਇਹ ਤੁਹਾਨੂੰ ਦੱਸਾਂਗੇ। ਸੋ ਇੱਕ ਪੱਛਮੀ ਸਿਸਟਮ ਪਹੁੰਚ ਕਰ ਚੁੱਕਿਆ, ਸਰਗਰਮ ਹੋ ਚੁੱਕਿਆ ਤੇ ਇਹਦੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਹੈ। ਇਸ ਵੇਲੇ ਲਗਭਗ ਆਥਣ ਦੇ ਪੌਣੇ ਛੇ ਵੱਜਣ ਜਾ ਰਹੇ ਨੇ ਜੀ। ਪੱਚੀ ਮਾਰਚ ਦਾ ਦਿਨ ਆਪਣੇ ਆਖਰੀ ਪੜਾਅ 'ਤੇ ਹੈ। ਜੇਕਰ ਆਪਾਂ ਇਸ ਵੇਲੇ ਦੀਆਂ ਤਸਵੀਰਾਂ ਦੇਖੀਏ ਤਾਂ ਪੰਜਾਬ ਦੇ ਵਿੱਚ ਖਾਸ ਕਰ ਮਾਝਾ ਖੇਤਰ ਦੇ ਵਿੱਚ ਇਸ ਵੇਲੇ ਹਲਕੀ ਟੁੱਟਵੀਂ ਬੱਦਲਵਾਈ ਐਂਟਰ ਕਰ ਚੁੱਕੀ ਹੈ ਔਰ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਟੁੱਟੇ ਘਸੇ ਜਿਹੇ ਬੱਦਲ ਉੱਪਰ ਦੇ ਜਿਹੜੀ ਹੈ ਲੰਘਦੇ ਪਏ ਨੇ। ਪੱਛਮੀ ਸਿਸਟਮ ਇਸ ਵੇਲੇ ਸਰਗਰਮ ਹੈ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ ਕਿ ਇਸ ਸਿਸਟਮ ਦਾ ਜਿਹੜਾ ਮੁੱਖ ਅਸਰ ਹੈ ਉਹ ਪਾਕਿਸਤਾਨ ਦੇ ਲਹਿੰਦੇ ਵਾਲੇ ਪਾਸੇ, ਯਾਨੀ ਕਿ ਉੱਤਰ ਪੱਛਮੀ ਭਾਗਾਂ ਦੇ ਵਿੱਚ ਬਹੁਤਾ ਵੇਖਣ ਨੂੰ ਮਿਲੇਗਾ। ਆਪਣੇ ਰਾਵਲਪਿੰਡੀ, ਇਸਲਾਮਾਬਾਦ, ਇਹਨਾਂ ਖੇਤਰਾਂ ਦੇ ਵਿੱਚ ਤਗੜੇ ਮੀਂਹ ਦਰਜ ਹੋ ਸਕਦੇ ਨੇ ਤਾਜ਼ੀਆਂ ਤਗੜੀਆਂ ਹਵਾਵਾਂ ਦੇ ਨਾਲ, ਅਤੇ ਜੰਮੂ ਦੇ ਉੱਪਰਲੇ ਖੇਤਰਾਂ ਦੇ ਵਿੱਚ ਬਰਫ਼ਬਾਰੀ ਇਹ ਦੇਵੇਗਾ ਅਤੇ ਹੇਠਲੇ ਭਾਗਾਂ ਦੇ ਵਿੱਚ ਕਿਤੇ ਕਿਤੇ ਗੜੇਮਾਰ ਪਾਕਿਸਤਾਨ ਵਾਲੇ ਪਾਸੇ ਵੀ ਔਰ ਜੰਮੂ ਕਸ਼ਮੀਰ ਵਾਲੇ ਪਾਸੇ ਵੀ ਜਿਹੜਾ ਆ ਤਗੜੇ ਮੀਂਹ ਜਿਹੜੇ ਆ ਦਰਜ ਕਰਵਾ ਸਕਦਾ ਹੈ। ਪੰਜਾਬ ਦੀ ਜੇਕਰ ਆਪਾਂ ਚੜ੍ਹਦੇ ਪੰਜਾਬ ਦੀ ਗੱਲ ਕਰੀਏ ਤਾਂ ਦੁਆਬਾ ਖੇਤਰ ਦੇ ਮਾਝਾ ਖੇਤਰ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਦੇ ਇਹਨਾਂ ਚਾਰ ਕੁ ਜ਼ਿਲ੍ਹਿਆਂ ਦੇ ਵਿੱਚ, ਸਾਰੇ ਜ਼ਿਲ੍ਹਿਆਂ ਸਾਰੇ ਖੇਤਰਾਂ ਦੇ ਵਿੱਚ ਨਹੀਂ, ਇਹਨਾਂ ਚਾਰ ਜ਼ਿਲ੍ਹਿਆਂ ਦੇ ਕੁਝ ਖੇਤਰ ਐਸੇ ਹੋ ਸਕਦੇ ਨੇ ਜਿੱਥੇ ਬੱਦਲਵਾਈ ਦੇ ਨਾਲ ਹਲਕੇ ਟੁੱਟਵੇਂ ਛਰਾਟੇ ਲੱਗ ਸਕਦੇ ਨੇ ਅਗਲੇ ਅਠਤਾਲੀ ਘੰਟਿਆਂ ਦੇ ਦਰਮਿਆਨ। ਉਸ ਤੋਂ ਇਲਾਵਾ ਜੀ ਇਹ ਸਿਸਟਮ ਬਹੁਤਾ ਕੁਛ ਪੰਜਾਬ, ਹਰਿਆਣਾ, ਰਾਜਸਥਾਨ ਨੂੰ ਨਹੀਂ ਦੇਵੇਗਾ। ਬਾਰਡਰ ਏਰੀਏ ਤੋਂ ਲੈ ਕੇ ਚੜ੍ਹਦੇ ਵੱਲ ਦੇ ਖੇਤਰਾਂ ਦੇ ਵਿੱਚ, ਭਾਵੇਂ ਉਹ ਪੰਜਾਬ, ਹਰਿਆਣਾ, ਰਾਜਸਥਾਨ ਹੈ, ਬੱਦਲਵਾਈ ਬਹੁਤੇ ਖੇਤਰਾਂ ਦੇ ਵਿੱਚ ਪਹੁੰਚ ਕਰ ਸਕਦੀ ਹੈ। ਹਲਕੇ ਟੁੱਟੇ ਜਿਹੇ ਬੱਦਲ ਜਿਹੜੇ ਆ ਦਰਜ ਹੋਣਗੇ, ਉਤਲੇ ਪੱਧਰ ਜਿਹੜੀ ਬੱਦਲਵਾਈ ਬਣੇਗੀ, ਪਰ ਮੀਂਹ ਜਿਹੜੇ ਆ ਕੁਛ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਹੀ ਦਰਜ ਹੋਣਗੇ। ਪਾਕਿਸਤਾਨ ਵਾਲੇ ਪਾਸੇ ਇਹ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ ਅਤੇ ਇਸ ਵੇਲੇ ਜੇਕਰ ਆਪਾਂ ਦੇਖੀਏ ਤਾਂ ਗਰਜ ਲਿਸ਼ਕ ਵਾਲੇ ਤਕੜੇ ਬੱਦਲਾਂ ਦਾ ਨਿਰਮਾਣ ਹੋ ਰਿਹਾ ਅਤੇ ਇਹ ਆਉਂਦੇ ਘੰਟਿਆਂ ਦੇ ਦਰਮਿਆਨ ਇਹਨਾਂ ਭਾਗਾਂ ਦੇ ਵਿੱਚ ਤਗੜੇ ਮੀਂਹ ਪਲੱਸ ਤਗੜੀ ਗੜੇਮਾਰ ਵੀ ਜਿਹੜੇ ਆ ਲਵਾ ਸਕਦੇ ਨੇ ਆਉਂਦੇ ਚਾਰ ਪੰਜ ਘੰਟਿਆਂ ਦੇ ਦਰਮਿਆਨ। ਇਸ ਤੋਂ ਇਲਾਵਾ ਜੀ ਜੇਕਰ ਆਪਾਂ ਟੈਂਪਰੇਚਰ ਵਾਲੇ ਪੱਖ ਤੋਂ ਦੇਖੀਏ, ਟੈਂਪਰੇਚਰ ਅੱਜ ਵੀ ਇੱਕ ਡੇਢ ਡਿਗਰੀ ਜਿਹੜੇ ਉੱਤੇ ਨੂੰ ਚੜ੍ਹੇ ਨੇ। ਬੀਤੇ ਚੌਵੀ ਘੰਟਿਆਂ ਦੇ ਵਿੱਚ ਜਿਹੜੇ ਟੈਂਪਰੇਚਰ ਪਿੱਛੇ ਦਰਜ ਹੋਏ ਸੀ, ਉਹ ਤੋਂ ਇੱਕ ਡੇਢ ਡਿਗਰੀ ਦਾ ਇਜ਼ਾਫਾ ਅੱਜ ਵੀ ਹੋਇਆ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਵੀ ਇਹ ਇਜ਼ਾਫਾ ਇਸੇ ਤਰ੍ਹਾਂ ਹੋਏਗਾ। ਦੱਖਣ ਪੂਰਬ ਦੀ ਹਵਾ ਅੱਜ ਵੀ ਕੋਈ ਬਹੁਤੀ ਰਵਾਨਗੀ ਦੇ ਨਾਲ ਨਹੀਂ ਚੱਲੀ ਅਤੇ ਜਦੋਂ ਇਹ ਚੱਲਦੀ ਅੱਜ ਰਾਤ ਤੋਂ ਜਾਂ ਕੱਲ੍ਹ ਤੋਂ, ਤਾਂ ਇਹਦੇ ਨਾਲ ਟੈਂਪਰੇਚਰ ਹੋਰ ਵਧਣਗੇ। ਇੱਕ ਡੇਢ ਡਿਗਰੀ ਦਾ ਵਾਧਾ ਕੱਲ੍ਹ ਵੀ ਹੋ ਸਕਦਾ ਟੈਂਪਰੇਚਰ ਦੇ ਵਿੱਚ। ਜਦੋਂ ਇਹ ਸਿਸਟਮ ਅੱਗੇ ਕੂਚ ਕਰ ਜਾਏਗਾ ਜੀ, ਇਸ ਤੋਂ ਬਾਅਦ ਦੇ ਜਿਹੜੇ ਦਿਨ ਹੋਣਗੇ, ਯਾਨੀ ਕਿ ਸਤਾਈ, ਅਠਾਈ, ਉਨੱਤੀ ਜਿਹੜੇ ਦਿਨ ਹੋਣਗੇ, ਠੰਡੀਆਂ ਖੁਸ਼ਕ ਹਵਾਵਾਂ ਹੋ ਸਕਦੀਆਂ ਨੇ ਉੱਤਰ ਪੱਛਮ ਦੀਆਂ, ਥੱਲੇ ਉਤਰਦੀਆਂ ਹੋਈਆਂ ਟੈਂਪਰੇਚਰ ਨੂੰ ਥੋੜ੍ਹਾ ਠੱਲ੍ਹ ਪਾਉਣਗੀਆਂ। ਜਿੱਥੇ ਟੈਂਪਰੇਚਰ ਪੈਂਤੀ ਛੱਤੀ 'ਤੇ ਜਾ ਰਹੇ ਨੇ, ਉਹ ਥੋੜ੍ਹੇ ਹੇਠਾਂ ਉਤਰਦੇ ਹੋਏ ਬੱਤੀ ਤੇਤੀ 'ਤੇ ਦਰਜ ਹੋ ਸਕਦੇ ਨੇ। ਸੋ ਇਹ ਜੀ ਸਾਰੀ ਕਹਾਣੀ। ਇੱਕ ਨਜ਼ਰ ਆਪਾਂ ਤਾਜ਼ਾ ਅੰਕੜਿਆਂ 'ਤੇ ਲਾ ਲੈਂਦੇ ਹਾਂ ਜੋ ਜਾਰੀ ਕੀਤੇ ਆ ਮੌਸਮ ਵਿਭਾਗ ਨੇ। ਸਕਰੀਨ 'ਤੇ ਦੇਖ ਸਕਦੇ ਹਾਂ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ ਅਤੇ ਹੁਸ਼ਿਆਰਪੁਰ, ਇਹਨਾਂ ਚਾਰ ਜ਼ਿਲ੍ਹਿਆਂ ਦੇ ਖੇਤਰਾਂ ਦੇ ਵਿੱਚ ਆਸਾਰ ਹੈਗੇ ਨੇ ਕਿ ਹਲਕੀ ਟੁੱਟਵੀਂ ਬੱਦਲਵਾਈ ਦੇ ਨਾਲ ਕਿਤੇ ਕਿਤੇ ਛਰਾਟੇ ਲੱਗ ਸਕਦੇ ਨੇ ਅਗਲੇ ਅਠਤਾਲੀ ਘੰਟਿਆਂ ਦੇ ਦਰਮਿਆਨ। ਬੱਦਲ ਅੱਜ ਰਾਤ ਵੀ ਸਰਗਰਮ ਹੋ ਸਕਦਾ ਇਹਨਾਂ ਖੇਤਰਾਂ ਦੇ ਵਿੱਚ, ਕੱਲ੍ਹ ਵੀ ਹੋ ਸਕਦਾ। ਹਾਲਾਂਕਿ ਕੋਈ ਬਹੁਤੀ ਛਰਾਟੇ ਦੇ ਆਸਾਰ ਨਹੀਂ ਹੈ, ਹਲਕੀ ਟੁੱਟਵੀਂ ਬੂੰਦਾਬਾਂਦੀ ਕਿਤੇ ਕਿਤੇ ਦਰਜ ਹੋ ਸਕਦੀ ਹੈ। ਇਸ ਤੋਂ ਇਲਾਵਾ ਕੋਈ ਵੱਡਾ ਇਹ ਸਿਸਟਮ ਪੰਜਾਬ, ਹਰਿਆਣਾ, ਰਾਜਸਥਾਨ ਨੂੰ ਕੁਛ ਨਹੀਂ ਦੇਵੇਗਾ ਅਤੇ ਬਹੁਤੇ ਭਾਗਾਂ ਦੇ ਵਿੱਚ ਧੁੱਪ ਜਿਹੜੀ ਆ ਕੱਲ੍ਹ ਵੀ ਖਿੜੀ ਰਹੇਗੀ। ਧੰਨਵਾਦ ਜੀ, ਸ਼ੁਕਰੀਆ।